ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫੇਰੂ ਸ਼ਹਿਰ ਦੇ ਵਿੱਚ, ਫਿਰੋਜ਼ਸ਼ਾਹ ਵੀ ਕਹਿ ਦਿੰਦੇ ਇਹਨੂੰ ਮਿੱਤਰੋ ਕਾਗਜ਼ਾਂ ਦੇ ਵਿੱਚ। ਤੇ ਇਹ ਜਦੋਂ ਆਪਾਂ ਮੋਗੇ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ ਮਿੱਤਰੋ, ਤਲਵੰਡੀ ਭਾਈ ਤੋਂ ਸਿੱਧਾ ਆ ਕੇ ਟੋਲ ਪਲਾਜ਼ਾ ਕੋਲੇ ਇਸ ਪਿੰਡ ਦੇ ਨੇੜੇ ਰਹਿ ਜਾਂਦਾ। ਉਸ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਫਿਰੋਜ਼ਸ਼ਾਹ ਪਿੰਡ ਦੇ ਵਿੱਚ ਆ ਕੇ ਤੁਸੀਂ ਬਾਈ ਜਸਕਰਨ ਸਿੰਘ ਦੇ ਘਰੇ, ਸਨ ਬਾਈ ਬਲਵੰਤ ਸਿੰਘ, ਸਾਨੂੰ ਬਾਈ ਬਲਵੰਤ ਸਿੰਘ ਦੇ ਘਰੇ, ਜਿਨ੍ਹਾਂ ਦੇ ਘਰੇ ਟਾਵਰ ਲੱਗਾ ਹੋਇਆ ਮਿੱਤਰੋ, ਉਹ ਟਾਵਰ ਵਾਲਾ ਘਰ ਆ ਇਹਨਾਂ ਬਾਈ ਹੁਣਾਂ ਜਸਕਰਨ ਸਿੰਘ ਕਾ ਹੀ ਆ ਮਿੱਤਰੋ। ਬਾਈ ਹੁਣਾਂ ਦੇ ਕੋਲੇ ਇੱਕ ਨੀਲੀ ਰਾਵੀ ਨਸਲ ਦੀ ਮੈਂਹ ਸੂਣ ਵਾਲੀ ਤਿਆਰ ਵਿਕਾਊ ਆ, ਪੰਜ ਚਾਰ ਦਿਨ ਲੈਂਦੀ ਹੈ ਕਰਮ ਵਾਲੀ ਮਿੱਤਰੋ। ਤੀਜਾ ਸੂਆ ਇਹਨੇ ਸੂਣਾ ਵਾ, ਚੌਦਾਂ ਪੰਦਰਾਂ ਕਿਲੋ ਦੁੱਧ ਦੀ ਮਾਲਕਣ ਇਹ ਰਹੀ ਹੋਈ ਹੈ ਕਰਮ ਵਾਲੀ ਮਿੱਤਰੋ। ਕੋਹੇ ਨੂਰ ਦੇ ਸੀਮਨ ਤੋਂ ਇਹ ਗੱਭਣ ਆ। ਨੀਲੀ ਰਾਵੀ ਦਾ ਜਿਹੜਾ ਚੂੜ ਚੱਕ ਕੋ ਪੱਪੂ ਬਾਈ ਦੇ ਕੋਲੇ ਸਾਹਣ ਆ ਕੋਹੇ ਨੂਰ, ਉਹ ਸਾਹਣ ਦਾ ਸੀਮਨ ਲੱਗਿਆ ਹੋਇਆ ਇਹਨੂੰ। ਚੰਗੀ ਬਾਡੀ ਬਣਤਰ ਦੀ, ਚੰਗੇ ਪੇਟ ਦੀ ਮੈਂਹ ਕਰਮਾਂ ਵਾਲੀ, ਦੁੱਧ ਵੀ ਚੌਦਾਂ ਪੰਦਰਾਂ। ਤੋਰਦੀ ਵੀਰੇ, ਖੋਲਦੀ ਮਾੜਾ ਇਹਨੂੰ ਅੰਦਰ ਨੂੰ। ਲੈ ਵੀ ਮਿੱਤਰੋ, ਤੋਰ ਕੇ ਵੀ ਤੁਹਾਨੂੰ ਵਿਖਾ ਦਿੰਦਾ। ਲੇਵੇ ਲੂਵਾ ਥਣ ਥਣ ਬਹੁਤ ਚੰਗਾ ਲੱਗਾ ਇਹਨੂੰ ਕਰਮਾਂ ਵਾਲੀ ਨੂੰ, ਤੁਸੀਂ ਆਪ ਵੀ ਵੇਖੋਗੇ। ਤੁਹਾਨੂੰ ਰੇਟ ਵੀ ਦੱਸ ਦੂੰਗਾ, ਨੰਬਰ ਬਾਈ ਦਾ ਸਕਰੀਨ ਤੇ ਚਲਾ ਵੀ ਦਊਂਗਾ, ਨੋਟ ਵੀ ਕਰ ਲਿਓ ਤੁਸੀਂ। ਹਾਂ ਵੇਖ ਲਓ ਬਾਈ, ਹੂੰ ਠੀਕ ਆ। ਤੁਰਦੀ ਤਰਦੀ ਕਰਮਾਂ ਵਾਲੀ, ਸੀਲ ਠੰਡੀ ਪਈ ਆ, ਕੋਈ ਨਹੀਂ ਨਿੰਦ ਵਿਚਾਰ ਨਹੀਂ ਹੈਗੀ ਇਹਨੂੰ। ਓਕੇ ਦੀ ਰਿਪੋਰਟ ਆ ਬਾਈ, ਮੂੰਹ ਮੱਥੇ ਲੱਗਦੀ ਆ ਵੀ ਭਾਂਡੇ ਵੀ। ਲੈ ਵੀ ਕਰਮਾਂ ਵਾਲੀ ਦਾ ਥਣ ਲੇਵਾ ਦਿਖਾ ਦੇ ਦੀਪ ਸਿਆ, ਪਿੱਛੋਂ ਬਹੁਤ ਖੁੱਲੀ ਮੈਂਹ ਆ। ਹਜੇ ਤਾਂ ਮੈਂਹ ਨੇ ਤਿਆਰ ਹੋਣਾ, ਦਿਨ ਕੱਢ ਜਾਣੇ ਆ, ਪੰਜ ਚਾਰ ਦਿਨਾਂ ਦੇ ਵਿੱਚ ਇਹਨੇ ਤੰਬੂ ਲਾ ਦੇਣੇ ਥੱਲੋਂ। ਥਣ ਥਣ ਬਹੁਤ ਮਜ਼ਬੂਤੀ ਵਾਲਾ ਲੱਗਾ ਹੋਇਆ, ਦੁਧਾਰੂ ਮੈਂਹ, ਦੁੱਧ ਵਾਲੀ ਮੈਂਹ ਆ। ਜਿਹੜੇ ਭਰਾ ਨੂੰ ਚਾਹੀਦੀ ਆ ਬਾਈ, ਨੰਬਰ ਮੈਂ ਸਕਰੀਨ ਤੇ ਲਾ ਦੂੰਗਾ ਬਾਈ ਜਸਕਰਨ ਦਾ। ਰੇਟ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਵਾ, ਵਿੱਚੋਂ ਮਾਣ ਤਾਣ ਥੋੜ੍ਹਾ ਬਹੁਤਾ ਹੋ ਜਾਊਗਾ ਤੁਹਾਡਾ। ਨੰਬਰ ਕਿੰਨਾ ਜਸਕਰਨ ਵੀਰੇ ਆਪਣਾ?
ਚੁਰਾਨਵੇਂ ਇੱਕ ਸੌ ਇਕਹੱਤਰ
ਚੁਰਾਨਵੇਂ ਇੱਕ ਸੌ ਇਕਹੱਤਰ ਛਿਆਸੀ ਛੇ ਸੌ ਚਾਰ।
ਛਿਆਸੀ ਛੇ ਸੌ ਚਾਰ। ਛੇ ਸੌ ਚਾਰ।
ਲੈ ਮਿੱਤਰੋ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਰਾਬਤਾ ਕਾਇਮ ਤੁਸੀਂ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਜਿਹੜਾ ਫਿਰੋਜ਼ਸ਼ਾਹ, ਜਸਕਰਨ ਬਾਈ ਦਾ ਨਾਮ ਆ, ਟਾਵਰ ਬਾਈ ਕੇ ਘਰੇ ਆ।